ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਕੀ ਦੇਸ਼ ਦੇ ਵਿੱਚ ਅਨੇਕਾਂ ਅਜਿਹੀਆਂ ਘਟਨਾਵਾਂ ਹੋ ਚੁੱਕੀਆਂ ਨੇ ਜਦੋਂ ਕੁਝ ਦੇਹਧਾਰੀ, ਕੁਝ ਨਕਲੀ ਪਖੰਡੀ ਗੁਰੂਆਂ ਨੇ ਬਹੁਤ ਸਾਰੇ ਅਜਿਹੇ ਕ੍ਰਾਈਮ ਕੀਤੇ ਜਿਸ ਦੇ ਵਿੱਚ ਅਨੇਕਾਂ ਰੇਪ ਕਤਲ ਦੇ ਮਾਮਲੇ ਸਾਹਮਣੇ ਆਏ ਤੇ ਹੋਰ ਵੀ ਧੋਖਾਧੜੀ ਕੀ ਹੋਰ ਅਜਿਹੇ ਅਨੇਕਾਂ ਹੀ ਮਾਮਲੇ ਨੇ ਜਿਹੜੇ ਕਿ ਇਹਨਾਂ ਪਖੰਡੀ ਬਾਬਿਆਂ ਵੱਲੋਂ ਕੀਤੇ ਗਏ। ਪਰ ਫਿਰ ਵੀ ਲੋਕ ਅੱਜ ਦੇ ਸਮੇਂ ਦੇ ਵਿੱਚ ਕਿੰਨੇ ਜ਼ਿਆਦਾ ਇਸ ਗੱਲ ਨੂੰ ਲੈ ਕੇ ਭੁੱਲਦੇ ਜਾ ਰਹੇ ਨੇ ਤੇ ਅਜਿਹੇ ਨਵੇਂ ਬਾਬਿਆਂ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ ਨੇ। ਅਜਿਹਾ ਤੁਸੀਂ ਵੀ ਆਪਣੇ ਆਲੇ ਦੁਆਲੇ ਦੇਖਦੇ ਹੀ ਹੋਵੋਗੇ। ਤੇ ਸੰਗਰੂਰ ਦੇ ਵਿੱਚ ਉਸ ਸਮੇਂ ਮਾਮਲਾ ਕਾਫੀ ਜ਼ਿਆਦਾ ਤਣਾਅਪੂਰਵਕ ਹੋ ਗਿਆ ਜਦੋਂ ਇਸੇ ਤਰ੍ਹਾਂ ਦੇ ਹੀ ਇੱਕ ਪਖੰਡੀ ਨੂੰ ਲੈ ਕੇ ਇੱਕ ਸਿੰਘ ਵੱਲੋਂ, ਇੱਕ ਸਰਦਾਰ ਵੱਲੋਂ ਅਜਿਹੇ ਲੋਕਾਂ ਨੂੰ ਰੋਕਿਆ ਗਿਆ ਜੋ ਕਿ ਆਮ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਘੇਰ ਘੇਰ ਕੇ ਇਸ ਪਖੰਡੀ ਦਾ ਪ੍ਰਚਾਰ ਕਰ ਰਹੇ ਸਨ। ਤੇ ਇੱਥੇ ਹੋਰ ਵੀ ਇਸ ਤੋਂ ਸ਼ਰਮ ਦੀ ਗੱਲ ਇਹ ਸੀ ਕਿ ਇਹਨਾਂ ਪ੍ਰਚਾਰ ਕਰਨ ਵਾਲਿਆਂ ਦੇ ਵਿੱਚ ਬਹੁਤ ਸਾਰੇ ਅਜਿਹੇ ਸਨ ਜਿਨ੍ਹਾਂ ਨੇ ਸਿਰ 'ਤੇ ਦਸਤਾਰ ਸਜਾਈ ਹੋਈ ਸੀ ਤੇ ਕਈ ਤਾਂ ਪੜ੍ਹੇ ਲਿਖੇ ਵੀ ਲੱਗ ਰਹੇ ਸਨ, ਪਰ ਫਿਰ ਵੀ ਲੋਕਾਂ ਨੂੰ ਇਸ ਅੰਧਪੁਣੇ ਦੇ ਵਿੱਚ ਧੱਕ ਰਹੇ ਸਨ। ਤੇ ਆਓ ਤੁਹਾਨੂੰ ਮੌਕੇ 'ਤੇ ਲੈ ਚੱਲਦੇ ਹਾਂ। ਤੇ ਅਜਿਹੇ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੈ? ਕੀ ਤੁਹਾਨੂੰ ਲੱਗਦਾ ਅਜਿਹੇ ਲੋਕਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਦੂਜਿਆਂ ਨੂੰ ਧੋਖੇ ਦੇ ਵਿੱਚ ਦੇ ਕੇ ਇਸ ਤਰ੍ਹਾਂ ਦੇ ਪਖੰਡੀਆਂ ਦੇ ਪਿੱਛੇ ਲਗਾਉਂਦੇ ਹਨ? ਕਿਉਂਕਿ ਅਜਿਹੇ ਪਖੰਡੀ ਕਿਸ ਤਰ੍ਹਾਂ ਦੇ ਫਿਰ ਗੈਰ ਕਾਨੂੰਨੀ ਕੰਮ ਕਰਦੇ ਨੇ, ਉਹ ਵੀ ਕਿਸੇ ਤੋਂ ਲੁਕਿਆ ਨਹੀਂ ਹੈ। ਤੇ ਉੱਥੇ ਹੀ ਫੇਸਬੁੱਕ ਵਗੈਰਾ 'ਤੇ ਵੀ ਇਹ ਅਜਿਹੀ ਗਿਆਨ ਗੰਗਾ ਜਾਂ ਹੋਰ ਅਜਿਹੀਆਂ ਕਿਤਾਬਾਂ ਦੇ ਬਾਰੇ ਲੋਕਾਂ ਨੂੰ ਗੁੰਮਰਾਹ ਕਰਦੇ ਹਨ, ਇਸ ਦੇ ਬਾਰੇ ਗਲਤ ਪ੍ਰਚਾਰ ਕਰਦੇ ਨੇ, ਜਦ ਕਿ ਇਸ ਦੇ ਵਿੱਚ ਉਹਨਾਂ ਵੱਲੋਂ ਆਪਣੇ ਗੁਰੂ ਦਾ, ਆਪਣੇ ਇਸ ਬਾਬੇ ਦਾ ਪ੍ਰਚਾਰ ਹੀ ਕੀਤਾ ਹੁੰਦਾ ਹੈ। ਦੱਸ ਦਈਏ ਕਿ ਇਸ ਬਾਬੇ 'ਤੇ ਕਈ ਗ- ਪਰਚੇ ਵੀ ਪਹਿਲਾਂ ਤੋਂ ਹੀ ਦਰਜ ਹਨ ਗੈਰ ਕਾਨੂੰਨੀ ਕੰਮਾਂ ਕਰਕੇ।
ਲਾ ਦੇ ਹੁਣ ਬਸ। ਕਾਲੀਆਂ ਵੰਡ ਦੇ।
ਕਾਲੀਆਂ ਵੰਡ ਦੇ ਬੁੱਕਾ ਬਈ।
ਪਰਮਾਤਮਾ ਦਾ ਪ੍ਰਚਾਰ ਆ ਜੀ।
ਕਿਹਦਾ ਇਹ ਪ੍ਰਚਾਰ, ਕਿਹਦੇ ਵੱਲੋਂ ਆਉਣ?
ਕਬੀਰ ਸਾਹਿਬ, ਗਰੀਬਦਾਸ, ਰਾਮਪਾਲ ਮਹਾਰਾਜ ਜੀ।
ਅੱਛਾ।
ਹਾਂਜੀ।
ਕੀ ਦੇਣਾ ਰਾਮਪਾਲ ਮਹਾਰਾਜ ਦੀ?
ਉਹ ਸਭ ਕੁਝ ਦੇ ਰਹੇ ਸਨ।
ਬਸ ਜੀ ਬਸ, ਆਪਾਂ ਨੇ ਤਾਂ ਕੁਝ ਕਹਿਣਾ ਨਹੀਂਗਾ, ਠੀਕ ਹੈ ਜੀ।
ਕੋਈ ਹੈ ਤੁਹਾਡੇ ਕੋਲੇ ਪਰਮਿਸ਼ਨ ਪਰਮਿਸ਼ਨ ਇੱਥੇ ਵੰਡਣ ਦੀ ਕਿ ਉਹੀ ਸੜਕਾਂ ਤੇ ਖੜ ਕੇ?
ਹੈਗੀ ਆ ਜੀ, ਅਸੀਂ ਆਦੇ ਪੁਲਿਸ ਚੌਂਕੀ ਕੋਲੇ ਲੱਗੇ ਹੋਏ ਆ ਜੀ, ਤਾਂ ਹੀ ਇਸ ਕਰਕੇ, ਠੀਕ ਹੈ ਜੀ।
ਜੇ ਸਾਡੀ ਪੁਲਿਸ ਜਾਗਦੀ ਹੋਵੇ ਫਿਰ ਆਹ ਗੱਲਾਂ ਨੂੰ ਕਾਹਨੂੰ ਉੱਪੜ ਗਏ?
ਠੀਕ ਹੈ ਜੀ, ਠੀਕ ਹੈ।
ਲੋਕਾਂ ਨੂੰ ਖੜਾ ਖੜਾ। ਬਾਕੀ ਤੁਹਾਨੂੰ ਪੰਜਾਬ ਹੀ ਥਿਆਉਂਦਾ ਗੰਦ ਪਾਉਣ ਨੂੰ, ਇਹ ਕਿਤੋਂ ਦਾ ਕੱਢਿਆ ਵੱਢਿਆ ਸਾਧ ਹੈ। ਕਰ ਲੋ, ਕਰ ਲੋ, ਕੋਈ ਨਹੀਂ, ਕਰ ਲੋ, ਕਰ ਲੋ ਮੁਰਜੇ।
ਠੀਕ ਹੈ ਜੀ, ਠੀਕ ਹੈ।
ਹਾਂ ਨਾ ਦੇਣ ਕੀ ਹੈ ਉਹਨੂੰ, ਉਹਦੀ ਸਮਾਜ ਨੂੰ?
ਠੀਕ ਆ, ਠੀਕ ਆ।
ਭੈਣੇ, ਤੂੰ ਤਾਂ ਪੜ੍ਹੀ ਲਿਖੀ ਲੱਗਦੀ ਐ।
ਸਿਆਣੇ ਬਿਆਣੇ ਬੰਦੇ ਕਾਮਲੇ ਹੋਏ ਫਿਰਦੇ ਹੋ ਤੁਸੀਂ।
ਠੀਕ ਹੈ ਜੀ, ਠੀਕ ਆ।
ਅੱਗੇ ਸ- ਸਰਸੇ ਵਾਲਿਆਂ ਨੇ ਕੀ
ਆ।
ਆਹ ਦੇਖ ਲਓ ਮਿੱਤਰੋ, ਪੰਜਾਬ ਦੀ ਧਰਤੀ ਤੇ ਕੀ ਕੁਛ ਹੋਈ ਜਾਂਦਾ ਹੈ।
ਧੱਕੇ ਨਾਲ ਕਿਤਾਬਾਂ ਵੰਡੀ ਜਾਂਦੇ ਆ।
ਧੱਕੇ ਨਾਲ ਕਿਤਾਬਾਂ ਵੰਡਦੇ, ਇੱਕ ਸਾਧ ਹੈ ਰਾਮਪਾਲ ਕੋਈ ਹਰਿਆਣੇ ਦਾ, ਧੱਕੇ ਨਾਲ ਰੋਕ ਰੋਕ ਕੇ ਕਰੀਆਂ ਇਹਦੀ। ਇੱਧਰ ਕਿੱਥੇ ਖੜੀਆਂ? ਉਹ ਉਹ ਉਹਨਾਂ ਕੋਲ ਹੀ ਚੱਲ, ਉਹਨਾਂ ਕੋਲ ਹੀ ਚੱਲ, ਉਹ ਉਹ ਬੁੜੀਆਂ ਕੋਲ ਹੀ ਚੱਲ।
ਤੂੰ ਵੀ ਖੜਾ ਲਈ ਕਰ ਪਹਿਲਾਂ, ਬੋਲੀ ਨਾ, ਤੈਨੂੰ ਦਿਖਾਉਣਗੀਆਂ ਕਿਤਾਬ, ਦਿਖਾਉਣਗੀਆਂ ਤੈਨੂੰ ਕਿਤਾਬ, ਦਿਖਾਉਣਗੀਆਂ, ਬੋਲੀ ਨਾ ਤੂੰ।
ਹੂੰ ਪਰਲੇ ਪਾਸੇ ਕਰ ਲਾ ਆਪਾਂ, ਪਰਲੇ ਪਾਸੇ ਕਰ ਲਾ, ਪਰਲੇ ਪਾਸੇ ਕਰ ਲਾ। ਕੀ ਵੰਡਦੇ ਹੋ ਭੈਣੇ ਤੁਸੀਂ?
ਵੀਰੇ, ਗਿਆਨ ਗੰਗਾ ਬੁੱਕ ਹੈ ਪਰਮਾਤਮਾ ਦਾ, ਸੰਤ ਰਾਮਪਾਲ ਜੀ ਦੀ।
ਇਹ ਕਿਹਦੀ ਲਿਖੀ ਹੈ? ਇਹ ਰਾਮਪਾਲ ਤੇ ਤੁਹਾਨੂੰ ਪਤਾ ਕੌਣ ਹੈ? ਇਹਦੇ ਕਿੰਨੇ ਪਰਚੇ ਆ ਸੰਤ ਰਾਮਪਾਲ ਤੇ?
ਵੀਰੇ, ਸਾਨੂੰ ਅਹ, ਪਰਚਾ ਇੱਕ ਵੀ ਨਹੀਂ।
ਨੀ ਕੀ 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 ਨਹੀਂ ਪਰਚੇ, ਅਠਾਰਾਂ ਵੀਹ ਬੰਦੇ ਮਰਵਾਤੇ ਤੁਸੀਂ।
ਕਾਹਦੇ ਵਾਸਤੇ ਬਣਦੇ ਹੋ ਇਹ?
ਇਹ ਗੰਦ ਪਾਉਂਦੇ ਆ, ਗੰਦ ਗੰਦ
ਕਿਤਾਬਾਂ ਨਾਲ ਤੂੰ ਤੁਸੀਂ ਗਿਆਨ ਐ ਤੋਂ ਗੰਦ ਪਾ ਰਹੇ ਹੋ ਤੁਸੀਂ
ਵੀਰੇ, ਸੱਚ
ਗੰਦ ਪੰਜਾਬ ਹੀ ਥਿਆਉਂਦਾ ਤੁਹਾਨੂੰ ਗੰਦ ਪਾਉਣ ਨੂੰ, ਹਨਾ?
ਕੋਲੇ ਖੜ ਤੁਹਾਨੂੰ ਪੰਜਾਬ ਹੀ ਥਾਂ
ਹਾਂ, ਕੀ ਦੇਣਾ ਸਮਾਜ
ਬੁੱਕ ਪੜ੍ਹ ਕੇ ਦੇਖ ਲੈ, ਫਿਰ ਪਤਾ ਲੱਗੇਗਾ।
ਤੁਹਾਨੂੰ ਕੀ ਗਿਆਨ ਆਏ ਚੋਂ?
ਨੂੰ? ਕੀ ਦੇਣਾ, ਕੀ ਦੇਣਾ ਸਮਾਜ ਨੂੰ?
ਲਾਈਵ ਕਰੋ ਇਹਨੂੰ। ਗਿਆਨ ਤੁਹਾਨੂੰ ਕੀ ਆ ਪਹਿਲਾਂ ਦੱਸੋ। ਰੁਕੋ, ਗੱਲ ਸੁਣੋ।
ਹਾਂ,
ਤੁਸੀਂ ਧੱਕੇ ਨਾਲ ਦਿੰਦੇ ਹੋ, ਮੂਹਰੇ ਹੋ।
ਤੁਸੀਂ ਤਾਂ ਮੂਹਰੇ ਗਿਆਨ ਹੈ ਤੁਸੀਂ ਕਿਸੇ ਦਾ ਐਕਸੀਡੈਂਟ ਕਰਾਓਗੇ ਉਰੇ?
ਕੌਣ ਆ ਇੱਥੇ? ਉਹ ਮੁੰਡਾ ਘੇਰੀ ਖੜਾ, ਉਹ ਦੇਖੋ ਤੁਹਾਡਾ, ਉਹ ਘੇਰੀ ਖੜਾ ਉਹਨੂੰ।
ਉਹ ਕਿਤੇ ਕਿਸੇ ਦੇ ਮੂਹਰੇ ਖੜ ਕੇ ਇਹਦਾ ਜਵਾਕ ਮਾਰ ਜੂ, ਤੂੰ ਤੁਹਾਡਾ ਗਿਆਨ
ਆਹ ਦੇਖੋ ਜੀ, ਪੰਜਾਬ 'ਚ
ਹਾਂ,
ਲੈ ਜੂ ਭੈਣ ਚੋਦ।
ਧੱਕੇ ਨਾਲ ਬਲਾਤਕਾਰੀ ਬੰਦਾ।
ਤੂੰ ਕਿਹੜਾ ਮਰਦੇ
ਕਿੰਨੇ ਪਰਚੇ ਹੁੰਦੇ ਆ ਬਾਈ?
ਤੂੰ ਆ ਤਾਂ ਅੱਛਾ, ਤੁਸੀਂ ਮਾਰੋਗੇ
ਕਿੰਨੇ ਪਰਚੇ ਐ?
ਹੈਂ?
ਵਧੀਆ ਪੁੰਨ ਕਰੋਗੇ ਤੁਸੀਂ।
ਨਹੀਂ, ਤੁਸੀਂ ਕਾਹਦੇ ਖਾਤਰ ਵੰਡਦੇ ਹੋ?
ਨਹੀਂ, ਤੁਸੀਂ ਮਾਰਨ ਵਾਸਤੇ ਖੜੇ ਹੋ ਸਾਡੀ, ਉਹ ਕੀ ਮਾਰਦੇ ਨਹੀਂ ਹੈਗੇ।
ਕੀ ਕੋਟ ਵਾੜ ਦੇ ਕੀ ਕਰਦਾ
ਬੋਲਣ ਵਾਲੀ ਕੀ ਗੱਲ ਆ?
ਆ
ਸੱਤ ਸਾਹਿਬ ਨਾਲੇ ਅੱਠ ਸਾਹਿਬ।
ਇੰਨਾ ਰੋਡ ਚੱਲਦਾ, ਤੁਸੀਂ ਮੂਹਰੇ ਕਿਤਾਬਾਂ ਕਰਦੇ ਹੋ ਅਗਲੇ ਦੇ, ਇਹਦਾ ਜਵਾਕ ਮਾਰੋਗੇ।
ਧੱਕੇ ਨਾਲ ਕਰਦੇ ਆ, ਧੱਕੇ ਨਾਲ।
ਮੈਂ ਬਲਾਤਕਾਰੀ ਦਾ ਤੁਸੀਂ ਪ੍ਰਚਾਰ ਕਰਦੇ ਫਿਰਦੇ ਹੋ।
ਪੂਰੀ ਫੜੀ ਆਹ ਮੋਬਾਈਲ।
ਸ਼ਰਮ ਲੋਕ ਭੈਣ, ਮੈਂ ਪਹਿਲਾਂ ਆ ਕੇ ਆ ਬਾਈ, ਛੱਡ ਕੇ ਵਾਪਸ ਆਇਆ ਗਾ।
ਸੰਗਰੂਰ ਖੜੇ ਆ, ਸੰਗਰੂਰ, ਸੰਗਰੂਰ ਖੜੇ ਆ, ਸੰਗਰੂਰ। ਇੱਥੇ ਧੱਕੇ ਨਾਲ ਇਹ ਕਿਤਾਬਾਂ ਵੰਡ ਰਹੇ ਆ। ਰਾਮਪਾਲ ਨਾਂ ਦਾ ਕੋਈ ਸਾਧ ਹੈ, ਉਹਦੀਆਂ ਲੋਕਾਂ ਨੂੰ ਖੜਾ ਖੜਾ ਹੁਣ ਸਾਰੇ ਉਹ ਇਕੱਠੇ ਹੋ ਗਏ।
ਇੱਕ ਹੋਰ ਆ ਬਾਈ ਜੀ, ਜੇ
ਦੇਖ ਕਿਵੇਂ ਗੱਡੀਆਂ ਭਰ ਭਰ ਆਏ ਆ।
ਹਾਂ, ਗੱਡੀਆਂ ਭਰ ਭਰ ਆਏ ਆ ਤੇ ਹੁਣ ਉਹ ਜਾਂਦੇ ਆ ਸਾਰੇ ਚੜ ਕੇ।
ਇਹੀ ਕੁਝ ਜੇ ਕੋਈ ਸਿੱਖ ਕਰਦਾ ਹੋਵੇ ਉਹਦੀ
ਹਾਂ ਹਾਂ, ਆ ਚੌਂਕੀ ਕੋਲੇ ਖੜੇ ਆ, ਆ ਖੜੇ ਆ ਚੌਂਕੀ ਕੋਲੇ,
ਪ੍ਰਸ਼ਾਸਨ ਜਾਂ ਆ ਚੌਂਕ ਜਮੀ
ਕੋਲੇ ਚੌਂਕੀ।
ਸਿੱਖਾਂ ਤੇ ਉਹਦੀ ਨਾਲ ਦੀ ਨਾਲ ਕਰਦੇ ਨੇ ਕਾਰਵਾਈ, ਇਹਨਾਂ ਦੇ ਬਲਾਤਕਾਰੀਆਂ ਨੂੰ ਕੋਈ ਬੋਲਦਾ ਨਹੀਂ ਹੈਗਾ।
ਹਾਂ, ਇਹ ਤਾਂ ਬਾਈ ਹੁਣ ਇਕੱਠੇ ਹੋ ਗਏ, ਇਧਰੋਂ ਉਧਰ ਲਾਈਨ ਖੜੀ ਸੀ, ਇੱਧਰ ਲਾਈਨ ਖੜੀ ਸੀ ਸਾਰੇ।
ਮੈਂ ਕਿਹਾ ਮੈਂ ਇੱਥੋਂ ਲੰਘ ਕੇ ਗਿਆ ਬਾਈ, ਐ ਮੂਹਰੇ ਹੋ ਜਾਂਦੇ ਨੇ ਕਿਤਾਬਾਂ ਲੈ ਕੇ ਵੀ ਜੇ ਕਿਸੇ ਦਾ ਕੋਈ ਜਵਾਕ ਮਰ ਗਿਆ ਕੌਣ ਜ਼ਿੰਮੇਵਾਰ ਹੋਊ?
ਮੂਰੇ ਹੁੰਦੇ ਆ।
ਪ੍ਰਸ਼ਾਸਨ ਇਹਨਾਂ ਨਹੀਂ ਦੇਖਦਾ ਨਹੀਂ ਹੈਗਾ। ਇੰਨਾ ਰੋਡ ਚੱਲਦਾ,
ਹੁਣ ਮਿੰਟ 'ਚ ਵੰਡੀਆਂ ਗਈਆਂ ਸਾਰੀਆਂ।
ਪ੍ਰਸ਼ਾਸਨ ਤਾਂ ਇਹ ਇਹਨੂੰ ਪਾਲਦਾ,
ਹਾਂ,
ਇੰਨੀ ਰਫ਼ਤਾਰ ਨਾਲ ਗੱਡੀਆਂ ਆਉਂਦੀਆਂ ਆ, ਤੁਸੀਂ ਰਫ਼ਤਾਰ ਨਾਲ ਆਣਾ ਕੋਈ
ਕੰਮ ਲੱਗੇ ਰਹਿਣਗੇ।
ਨਹੀਂ ਛੱਡ ਬਾਈ, ਨਾਲੇ ਯਾਰ ਗਿਆਨ ਗੰਗਾ ਨੂੰ ਦੇਣ ਕੀ ਆ ਉਹ ਬੰਦੇ ਦੀ, ਕੀ ਦੇਣ ਹੈ?
ਮੂਹਰੇ ਕਿਤਾਬ ਕਰ ਐ ਜੋ ਹਰਿਆਣੇ ਚੋਂ ਆ ਕੇ ਹੁਣ ਉਰੇ ਗੰਦ ਪਾਉਣ ਲੱਗ ਗਿਆ ਇਹ।
ਹਾਂ, ਇਹਦੇ 'ਚ ਪੰਜਾਹ ਪਰਸੈਂਟ ਬੰਦੇ ਬਾਹਰ ਦੇ ਆ।
ਸਾਰੇ ਬਾਹਰ ਦੇ ਨੇ।
ਉਹ ਦੇਖ ਲਓ ਵੀ ਹੁਣ ਹੋ ਭੱਜ ਗਏ। ਗਿਆਨ ਗੰਗਾ ਪਤਾ ਨਹੀਂ ਗਿਆਨ ਪੂਰਾ ਹੋ ਗਿਆ, ਹੋ ਗਈਆਂ ਦੋਨੇ ਗੱਡੀਆਂ ਉਹਨਾਂ ਦੀਆਂ ਮੁੜ ਕੇ ਉਹ ਗਏ।